ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਾਡੇ ਨਾਲ ਜੁੜ ਚੁੱਕੇ ਨੇ ਐਸ ਡੀ ਐਮ ਸਾਹਿਬ ਲਾਲ ਵਿਸ਼ਵਾਸ ਬੈਂਸ ਸਾਹਿਬ ਜੀ। ਅ, ਜਿਸ ਤਰ੍ਹਾਂ ਕਿ ਅ, ਸਾਰੇ ਹੀ ਜਾਣਦੇ ਹੈਗੇ ਆ, ਮਹੀਨਾ ਜਿਹੜਾ ਹੈਗਾ ਦਿਨ ਤਿਉਹਾਰਾਂ ਦਾ ਆ, ਅ, ਇਸ ਮੌਕੇ ਸਾਡੇ ਸਾਰੇ ਸਮੂਹ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਜੀ, ਸਭ ਤੋਂ ਪਹਿਲਾਂ ਤੇ ਮੈਂ ਅ, ਸਮੂਹ ਅ, ਨਗਰ ਵਾਸੀ ਨਕੋਦਰ, ਮਹਿਤਪੁਰ ਔਰ ਨਕੋਦਰ ਸਬ ਡਿਵੀਜ਼ਨ ਦੇ ਜਿੰਨੇ ਇਲਾਕਾ ਨਿਵਾਸੀ ਹੈਗੇ ਆ, ਉਹਨਾਂ ਸਾਰਿਆਂ ਨੂੰ ਅ, ਜਿਹੜਾ ਹੁਣ ਇੱਕ ਅ, ਲਗਾਤਾਰ ਅ, ਤਿਉਹਾਰਾਂ ਦਾ ਇੱਕ ਸਿਲਸਿਲਾ ਚੱਲ ਰਿਹਾ, ਧਨਤੇਰਸ ਹੈਗੀ, DIWALI ਔਰ ਬੰਦੀ ਛੋੜ ਦਿਵਸ, ਭਾਈ ਦੂਜ ਔਰ ਵਿਸ਼ਵਕਰਮਾ ਡੇ ਔਰ ਉਸ ਤੋਂ ਬਾਅਦ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅ, ਜਨਮ ਉਤਸਵ ਹੈਗਾ। ਉਹ ਇਹ ਸਾਰੇ ਤਿਉਹਾਰਾਂ ਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈਗਾ ਔਰ ਤੁਹਾਡੇ ਸਾਰਿਆਂ ਦੀ ਮੈਂ ਜਿਹੜੀ ਹੈਗੀ ਹੈ ਅ, ਇੱਕ ਮੰਗਲਮੈ ਜਿਹੜਾ ਸਮਾਂ ਹੈਗਾ ਉਹਦੀ ਕਾਮਨਾ ਕਰਦਾ ਹੈਗਾ। ਔਰ ਮੇਰਾ ਤੁਹਾਨੂੰ ਸਾਰਿਆਂ ਨੂੰ ਇਹੀ ਸੁਨੇਹਾ ਹੈਗਾ ਕਿ ਅਸੀਂ ਇਹ ਤਿਉਹਾਰ ਜਿਹੜੇ ਹੈਗੇ ਆ, ਉਹਦੀ ਜਿਹੜੀ ਸਪਿਰਿਟ ਹੈਗੀ ਹੈ, ਆਪਸੀ ਭਾਈਚਾਰਾ ਅਤੇ ਆਪਸੀ ਜਿਹੜਾ ਅਮਨ ਹੈਗਾ, ਆਪਸੀ ਪਿਆਰ ਹੈਗਾ, ਉਸ ਦੇ ਵਿੱਚ ਆਪਾਂ ਬੜ੍ਹੋਤਰੀ ਕਰੀਏ, ਇਹ ਬਹੁਤ ਜ਼ਰੂਰੀ ਹੈਗਾ।
ਜੀ। ਜੀ।
ਸਾਡਾ ਦੇਸ਼ ਜਿਹੜਾ ਹੈਗਾ ਵਿਸ਼ਮਤਾਵਾਂ ਨਾਲ ਭਰਿਆ ਹੋਇਆ ਇੱਕ ਦੇਸ਼ ਹੈਗਾ ਔਰ ਇਹਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਖੂਬਸੂਰਤੀ ਵੀ ਇਹੀ ਹੈਗੀ ਹੈ ਔਰ ਇਹਨਾਂ ਜਿਹੜੀਆਂ ਵਿਸ਼ਮਤਾਵਾਂ ਹੈਗੀਆਂ, ਇਹਨਾਂ ਦੇ ਦਰਮਿਆਨ ਹੀ ਜਿਹੜਾ ਹੈਗਾ ਅਸੀਂ ਆਪਣੀ ਜਿਹੜੀ ਹੈਗੀ ਹੈ ਅ, ਦੇਸ਼ ਦੀ ਜਿਹੜੀ ਹੈਗੀ ਆ ਪ੍ਰਗਤੀ, ਦੇਸ਼ ਦਾ ਆਉਣ ਵਾਲਾ ਜਿਹੜਾ ਭਵਿੱਖ ਹੈਗਾ ਉਹਨੂੰ ਲੱਭਣਾ ਹੈਗਾ। ਔਰ ਇਹਨਾਂ ਤਿਉਹਾਰਾਂ ਦੇ ਸਿਲਸਿਲੇ ਦੇ ਵਿੱਚ ਮੇਰਾ ਅ, ਅ, ਸਾਰਿਆਂ ਨੂੰ ਇਹ ਅ, ਆਹਵਾਨ ਹੈਗਾ, ਇਹ ਬੇਨਤੀ ਹੈਗੀ ਹੈ ਕਿ ਆਪਾਂ ਅ, ਜਿੰਨਾ ਹੋ ਸਕੇ ਆਪਾਂ ਪਟਾਖਿਆਂ ਤੋਂ ਅਸੀਂ ਅ, ਖੁਦ ਦਾ ਬਚਾਵ ਰੱਖੀਏ, ਗ੍ਰੀਨ DIWALI ਮਨਾਈਏ, ਕਲੀਨ DIWALI ਮਨਾਈਏ ਔਰ ਅ, ਕੋਸ਼ਿਸ਼ ਕਰੀਏ ਕਿ ਆਪਾਂ ਇਹਨਾਂ ਤਿਉਹਾਰਾਂ ਦੇ ਵਿੱਚ ਕੁਝ ਹਟ ਕੇ ਕਰੀਏ, ਜਿੱਦਾਂ ਕੁਛ ਆਪਾਂ ਹੋ ਸਕਦਾ ਹੈਗਾ ਕਿ ਪਲਾਂਟੇਸ਼ਨ ਕਰਕੇ ਜਿਹੜਾ ਹੈਗਾ ਇੱਕ ਲਾਸਟਿੰਗ ਇੰਪ੍ਰੈਸ਼ਨ ਛੱਡੀਏ ਕਿ ਤਿਉਹਾਰ ਇਸ ਤਰੀਕੇ ਨਾਲ ਵੀ ਮਨਾਏ ਜਾਂਦੇ ਹੈਗੇ ਨੇ। ਆਪਣੇ ਆ ਆਲੇ ਦੁਆਲੇ ਜਿਹੜੀ ਹੈਗੀ ਹੈ ਅ, ਜਿਹੜੀ ਵੀ ਸਰਾਊਂਡਿੰਗਸ ਹੈਗੀਆਂ, ਉਹਨੂੰ ਆਪਾਂ ਹੋਰ ਸਫਾਈ ਦਾ ਜਿਹੜਾ ਚਿਹਰਾ ਦੇ ਸਕੀਏ ਔਰ ਇੱਕ ਅੱਛੇ ਜਿਹੜੇ ਨਾਗਰਿਕ ਦਾ ਅ, ਜਿਹੜਾ ਕਰਤੱਵ ਹੈਗਾ ਉਹਨੂੰ ਨਿਭਾਉਂਦੇ ਹੋਏ ਅਸੀਂ ਇੱਕ ਅੱਛੀ ਐਗਜ਼ਾਮਪਲ ਸੈੱਟ ਕਰ ਸਕੀਏ ਜੀ।
ਜੀ।
ਅਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਅ, ਨਿਵਾਸੀਆਂ ਨੂੰ ਅ, ਸ਼ਹਿਰ ਦੇ ਔਰ ਸਬ ਡਿਵੀਜ਼ਨ ਦੇ ਅ, ਸਾਰੇ ਤਿਉਹਾਰਾਂ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਸਾਡੇ ਚੈਨਲ ਦੀ ਸਮੂਹ ਟੀਮ ਵੱਲੋਂ ਵੀ ਅ, ਤੁਹਾਨੂੰ ਬਹੁਤ ਬਹੁਤ ਅ, ਸਾਰੇ ਦਿਨ ਤਿਉਹਾਰਾਂ ਦੀਆਂ, DIWALI ਦੀਆਂ ਖਾਸ ਤੌਰ 'ਤੇ ਬਹੁਤ ਬਹੁਤ ਮੁਬਾਰਕਾਂ। Thank you ਜੀ।
ਜੀ, thank you ਜੀ।
Thank you ਬਸ
ਵਿਸ਼ਵ ਭਾਰਤ ਟੈਲੀਵਿਜ਼ਨ ਦੇ ਅ, ਸਾਰੇ ਜਿਹੜੇ ਦਰਸ਼ਕ ਹੈਗੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਖਾਸ ਤੌਰ 'ਤੇ ਸਾਰੇ ਤਿਉਹਾਰਾਂ ਦੀ ਬਹੁਤ ਬਹੁਤ ਵਧਾਈ ਜੀ।
ਜੀ। Thank you ਜੀ, thank you, thank you so much.
Thank you, thank you so much, thank you.